ਬੇਟੀ ਨੂੰ ਵਿਦੇਸ਼ ਭੇਜਣ ਲਈ ਦਿੱਤੇ ਲੱਖਾਂ ਰੁਪਏ, ਕੰਪਨੀ ਨੇ ਦੇ ਦਿੱਤਾ ਫਰਜ਼ੀ ਆਫਰ ਲੈਟਰ, ਪੈਸੇ ਨਾ ਵਾਪਸ ਮਿਲਣ ਕਰਕੇ ਕੀਤੀ ਆਤਮ ਹੱਤਿਆ। ਚੰਡੀਗੜ੍ਹ ਦੇ ਮੱਧ ਮਾਰਗ ਸਥਿਤ ਵੀਜ਼ਾ ਸਪੋਰਟ ਸਰਵਿਸਿਜ਼ VSS company ਨੇ ਪੈਸਾ ਲੈਣ ਦੇ ਬਾਵਜੂਦ ਵੀ ਫਰਜ਼ੀ ਆਫਰ ਲੈਟਰ ਦੇ ਦਿੱਤਾ। ਫਿਰ ਪੈਸੇ ਵਾਪਸ ਦੇਣ ਦੇ ਵਿੱਚ ਵੀ ਆਨਾਕਾਨੀ ਕਰਨ ਲੱਗੇ। ਵੀਜ਼ਾ ਕੰਪਨੀ ਦੇ ਰਵੱਈਏ ਤੋਂ ਦੁਖੀ ਹੋ ਕੇ ਪੰਜੋਖੜਾ ਨਿਵਾਸੀ ਸ਼ਸ਼ੀਕਾਂਤ ਨੇ 6 ਜੁਲਾਈ ਨੂੰ ਘਰ ਦੇ ਵਿੱਚ ਖੁਦ ਨੂੰ ਅੱਗ ਲਗਾ ਲਈ। ਪੀਜੀਆਈ 'ਚ ਸੋਮਵਾਰ ਨੂੰ ਸ਼ਸ਼ੀਕਾਂਤ ਦੀ ਮੌਤ ਹੋ ਗਈ। ਪੰਜੋਖੜਾ ਪੁਲਿਸ ਨੇ ਮ੍ਰਿਤਕ ਸ਼ਸ਼ੀਕਾਂਤ ਦੀ ਬੇਟੀ ਸ਼ਿਵਾਨੀ ਦੇ ਬਿਆਨਾਂ ਦੇ ਆਧਾਰ ਤੇ ਵੀਜ਼ਾ ਸਪੋਰਟ ਸਰਵਿਸਿਜ਼ ਦੇ ਕਮਲ, ਕਰਨਵੀਰ, ਸੁਖਵਿੰਦਰ ਸਿੰਘ, ਵਾਰਿਸ ਚੌਹਾਨ, ਨਿਤਿਸ਼ ਗੋਇਲ ਅਤੇ ਸੰਦੀਪ ਸਿੰਘ ਸਿੱਧੂ ਦੇ ਖਿਲਾਫ ਆਤਮ ਹੱਤਿਆ ਦੇ ਲਈ ਮਜਬੂਰ ਕਰਨ ਦੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਹੈ। ਇਸ ਤੋਂ ਪਹਿਲਾਂ ਪੰਜੋਖੜਾ ਪੁਲਿਸ ਨੇ ਐਤਵਾਰ ਨੂੰ ਸ਼ਸ਼ੀਕਾਂਤ ਦੀ ਸ਼ਿਕਾਇਤ ਤੇ ਆਰੋਪੀ ਕਮਲ, ਕਰਨਵੀਰ, ਸੰਦੀਪ ਸਿੰਘ ਸਿੱਧੂ, ਵਾਰਿਸ ਚੌਹਾਨ, ਨਿਤਿਸ਼ ਗੋਇਲ, ਗਣੇਸ਼, ਸੁਖਵਿੰਦਰ ਸਿੰਘ ਤੇ ਸਾਜ਼ਿਸ਼ਨ, ਧੋਖਾਧੜੀ ਅਤੇ ਹੋਰ ਕਈ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਵਾਇਆ ਸੀ। ਇਸ ਤੋਂ ਬਾਅਦ ਸ਼ਸ਼ੀਕਾਂਤ ਦੀ ਬੇਟੀ ਦਾ ਵੀ ਬਿਆਨ ਸਾਹਮਣੇ ਆਇਆ ਹੈ। ਬੇਟੀ ਨੇ ਦੱਸਿਆ ਕਿ ਉਸਨੇ ਬੀਕਾਮ ਕੀਤੀ ਹੈ ਅਤੇ ਉਸ ਦਾ ਵੱਡਾ ਭਰਾ ਪਹਿਲਾਂ ਹੀ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਉਹਨਾਂ ਨੇ ਸੈਕਟਰ 18 19 ਯਾਨੀ ਕਿ 8C ਮੱਧ ਮਾਰਗ ਚੰਡੀਗੜ੍ਹ 'ਚ ਵੀਜ਼ਾ ਸਪੋਰਟ ਸਰਵਿਸ ਸੈਕਟਰ 'ਚ 2 ਫਰਵਰੀ ਨੂੰ ਆਸਟ੍ਰੇਲੀਆ ਜਾਣ ਦੇ ਲਈ ਫਾਈਲ ਲਗਾਈ ਸੀ। ਫਰਜ਼ੀ ਆਫਰ ਲੈਟਰ ਉਹਨਾਂ ਦੇ ਹੱਥ ਵਿੱਚ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਜਦੋਂ ਗੱਲਬਾਤ ਹੋਈ ਤਾਂ ਕੰਪਨੀ ਨੇ ਉਸਦੇ ਪਿਤਾ ਨੂੰ 5,66,000 ਰੁਪਏ ਦੇ ਵਿੱਚੋਂ ਮਹਿਜ਼ 3,16,000 ਰੁਪਏ ਹੀ ਵਾਪਸ ਕੀਤੇ, ਜਿਸ ਤੋਂ ਬਾਅਦ ਮ੍ਰਿਤਕ ਸ਼ਸ਼ੀਕਾਂਤ ਕਾਫੀ ਜ਼ਿਆਦਾ ਪਰੇਸ਼ਾਨ ਸੀ ਤੇ ਉਸ ਵੱਲੋਂ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਗਈ। ਆਪਣੇ ਆਪ ਨੂੰ ਅੱਗ ਨਾਲ ਸਾੜਨ ਦੀ ਕੋਸ਼ਿਸ਼ ਤੋਂ ਬਾਅਦ ਜਦੋਂ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਤਾਂ ਉੱਥੇ ਉਹਨਾਂ ਦੀ ਮੌਤ ਹੋ ਗਈ। ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੇ ਫਰਜ਼ੀ ਕੇਸ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਸਾਹਮਣੇ ਆਏ ਨੇ। ਪਹਿਲਾਂ ਵੀ ਬਹੁਤ ਸਾਰੇ ਅਜਿਹੇ ਕੇਸ ਨੇ ਜਿਹੜੇ ਕਿ ਹਰ ਦਿਨ ਸਾਹਮਣੇ ਆ ਰਹੇ ਨੇ, ਪਰ ਬਾਵਜੂਦ ਇਸ ਦੇ ਕੋਈ ਵੀ ਸਖਤ ਕਦਮ ਇਹਨਾਂ ਇਮੀਗ੍ਰੇਸ਼ਨ ਵਾਲਿਆਂ ਖਿਲਾਫ ਨਹੀਂ ਚੁੱਕਿਆ ਜਾ ਰਿਹਾ ਤੇ ਲਗਾਤਾਰ ਇਹ ਅਜਿਹੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। Bureau report, on air.